ਡੁੱਬਦੇ ਹੋਇਆਂ ਦੀ ਲੋਕ ਬਣਾਉਂਦੇ ਰਹੇ ਵੀਡੀਓ।
ਵੀਡੀਓ ਤੇ ਜ਼ੋਰ ਦਿੱਤਾ ਸਰ ਉਹਨਾਂ ਨੇ ਬਣਾਉਣ ਤੇ ਲੋਕਾਂ ਨੇ।
ਅਸੀਂ ਤੇਰੇ ਮਾਮੇ ਪਹਿਲੀ ਆ ਜਾਂਦੇ ਸੀ ਪੁੱਤ।
ਇੱਕ ਬੰਦੇ ਨੇ ਦਿਖਾਈ ਇਨਸਾਨੀਅਤ, ਪਰ ਹੋ ਗਈ ਦੇਰ।
ਇੱਕ ਬੰਦੇ ਨੇ ਇਨਸਾਨੀਅਤ ਦਿਖਾਈ ਆ, ਲੋਕਾਂ ਦੀ ਇਨਸਾਨੀਅਤ ਮੁੱਕ ਗਈ ਸਰ। ਇੱਕ ਬੰਦੇ ਨੇ ਇਨਸਾਨੀਅਤ ਦਿਖਾਈ ਆ ਉਹ।
ਪੁੱਤ, ਮੈਂ ਤੈਨੂੰ ਇੱਥੇ ਪਲ ਨਹੀਂ ਰਹਿਣ ਦਿੰਦੀ।
ਦੋ ਘਰਾਂ ਦੇ ਬੁਝੇ ਚਿਰਾਗ ਤੇ ਝੱਲੀਆਂ ਨਹੀਂ ਜਾਂਦੀਆਂ ਰੋਂਦੀਆਂ ਮਾਵਾਂ।
ਪੁੱਤ, ਤੂੰ ਆ ਜ਼ੁਲਮ ਨਾ ਕਮਾਉਂਦਾ ਵੇ, ਮੇਰੀ ਦੀਦਾ ਨੇ ਰੰਗਾ ਰੰਗਾ ਵਾਲਾ ਪੁੱਤ।
ਪਿੰਡ ਦੇ ਛੱਪੜ ਦਾ ਕੰਮ ਚੱਲ ਰਿਹਾ ਸੀ ਤੇ ਬੱਚੇ ਖੇਡ ਰਹੇ ਸੀ ਕਿ ਖੇਡਦੇ ਖੇਡਦੇ ਅਚਾਨਕ ਛੱਪੜ ਦੇ ਵਿੱਚ ਜਾ ਡਿੱਗੇ ਤੇ ਮੌਕੇ ਤੇ ਮੌਜੂਦ ਲੋਕ ਬੱਚਿਆਂ ਨੂੰ ਬਚਾਉਣ ਦੀ ਬਜਾਏ ਉਹਨਾਂ ਦੀ ਵੀਡੀਓ ਬਣਾਉਣ ਲੱਗੇ। ਇੱਕ ਵਿਅਕਤੀ ਨੇ ਇਨਸਾਨੀਅਤ ਵਿਖਾਉਂਦੇ ਹੋਏ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਦੋਵੇਂ ਬੱਚੇ ਸਾਹ ਛੱਡ ਚੁੱਕੇ ਸੀ। ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮਾਵਾਂ ਦੇ ਕੀਰਨੇ ਝੱਲੇ ਨਹੀਂ ਜਾ ਰਹੇ। ਪਰਿਵਾਰਕ ਮੈਂਬਰਾਂ ਮੁਤਾਬਿਕ ਦੋਵੇਂ ਚਚੇਰੇ ਭਰਾ ਅਚਾਨਕ ਛੱਪੜ ਦੇ ਵਿੱਚ ਜਾ ਡਿੱਗੇ, ਜਿਸ ਕਾਰਨ ਦੋਵਾਂ ਦੀ ਦਰਦਨਾਕ ਮੌਤ ਹੋ ਗਈ ਹੈ ਤੇ ਪਰਿਵਾਰ ਨੇ ਦੱਸਿਆ ਹੈ ਕਿ ਛੱਪੜ ਦੇ ਲਾਗੇ ਕੋਈ ਵੀ ਤਾਰ ਨਹੀਂ ਲੱਗੀ ਹੋਈ ਸੀ ਤੇ ਨਾ ਹੀ ਕੋਈ ਬੋਰਡ ਲੱਗਿਆ ਹੋਇਆ ਹੈ, ਜਿਸ ਕਰਕੇ ਪਤਾ ਲੱਗ ਸਕੇ ਕਿ ਇੱਥੇ ਛੱਪੜ ਦਾ ਕੰਮ ਚੱਲ ਰਿਹਾ ਹੈ।
ਇਹ ਦੋਨੇ ਖੇਡਦੇ ਰਹਿੰਦੇ ਸੀ ਜੀ ਇਕੱਠੇ। ਅਚਾਨਕ ਇਹ ਛੱਪੜ ਕੰਨੀ ਚਲੇ ਗਏ ਜੀ ਖੇਡਣ ਵਾਸਤੇ, ਜੋ ਕਿ ਛੱਪੜ 'ਤੇ ਨਾ ਕੋਈ ਗ੍ਰਿਲ ਵਗੈਰਾ, ਨਾ ਕੋਈ ਤਾਰ ਵਗੈਰਾ ਵਲੇਟੀ ਹੋਈ ਸੀ ਜੀ। ਅਚਾਨਕ ਇਹ ਦੋਵੇਂ ਬੱਚੇ ਖੇਡਦੇ ਖੇਡਦੇ ਉਹ ਛੱਪੜ ਦੇ ਵਿੱਚ ਡਿੱਗ ਪਏ, ਜਿਸ ਕਾਰਨ ਇਹਨਾਂ ਦੀ ਮੌਤ ਹੋ ਗਈ ਪਾਣੀ ਦੇ ਵਿੱਚ ਡੁੱਬਣ ਕਾਰਨ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਉੱਥੇ ਸਾਡੇ ਤਾਂ ਘਰ ਦੇ ਚਿਰਾਗ ਬੁਝ ਗਏ ਜੀ, ਕਿਸੇ ਦੇ ਹੋਰ ਨਾ ਬੁਝਣ, ਵੀ ਉੱਥੇ ਕੋਈ ਪ੍ਰਬੰਧ ਕੀਤਾ ਜਾਵੇ, ਤਾਰ ਵਗੈਰਾ ਲਗਾਈ ਜਾਵੇ ਜਾਂ ਉੱਥੇ ਕੋਈ ਬੋਰਡ ਵਗੈਰਾ ਲਗਾਇਆ ਜਾਵੇ ਵੀ ਭਾਈ ਇੱਥੇ ਕੰਮ ਚੱਲ ਰਿਹਾ ਹੈਗਾ ਛੱਪੜ ਦਾ। ਉੱਥੇ ਇਸ ਤਰ੍ਹਾਂ ਦਾ ਕੋਈ ਬੋਰਡ ਵਗੈਰਾ ਨਹੀਂ ਲੱਗਿਆ ਜੀ, ਨਾ ਕੋਈ ਤਾਰ ਵਗੈਰਾ ਲੱਗੀ ਆ, ਨਾ ਕੋਈ ਗ੍ਰਿਲ ਵਗੈਰਾ ਲੱਗੀ ਹੈ ਵੀ ਬੱਚੇ ਦੀ ਕੋਈ ਸੇਫਟੀ ਹੋ ਸਕੇ, ਹੋਰ ਬੱਚਾ ਨਾ ਡਿੱਗੇ ਜੀ ਕਿਸੇ ਦਾ ਉਹਦੇ ਵਿੱਚ।
ਕੱਲ੍ਹ ਨੂੰ ਕੋਈ ਹੋਰ ਨਾ।
ਉੱਥੇ ਮਤਲਬ ਕਿ ਉੱਥੇ ਕੋਈ ਹੈਗੇ ਸੀ ਮੌਕੇ ਤੇ, ਕੋਈ ਲੋਕ ਹੈਗੇ ਸੀ?
ਮੌਕੇ ਤੇ ਹੈਗੀ ਤੀ ਜੀ।
ਲੋਕ ਹੈਗੇ ਸੀ ਸਰ, ਪਰ ਲੋਕਾਂ ਨੇ ਵੀਡੀਓ ਬਣਾਉਣ 'ਤੇ ਉਹ ਕਰਤਾ, ਪਰ ਜਾਨ ਬਚਾਉਣ ਦਾ ਕਿਸੇ ਨੂੰ ਨਹੀਂ ਹੋਇਆ ਜੀ।
ਉਹਨਾਂ ਨੇ ਕਿਤੇ ਬਚਾਇਆ ਨਹੀਂ?
ਵੀਡੀਓ 'ਤੇ ਜ਼ੋਰ ਦਿੱਤਾ ਸਰ ਉਹਨਾਂ ਨੇ ਬਣਾਉਣ 'ਤੇ ਲੋਕਾਂ ਨੇ।
ਇੱਕ ਬੰਦੇ ਨੇ ਮਦਦ
ਇੱਕ ਬੰਦੇ ਨੇ ਇਨਸਾਨੀਅਤ ਦਿਖਾਈ ਆ, ਲੋਕਾਂ ਦੀ ਇਨਸਾਨੀਅਤ ਮੁੱਕ ਗਈ ਸਰ।
ਕਿੰਨੇ ਬੱਚੇ?
ਇੱਕ ਬੰਦੇ ਨੇ ਇਨਸਾਨੀਅਤ ਦਿਖਾਈ ਆ, ਉਹ ਭੱਜ ਕੇ ਆਇਆ। ਜਦੋਂ ਨੂੰ ਆਇਆ ਵਿਚਾਰਾ, ਮੇਰੇ ਆਉਂਦੇ ਨੂੰ ਦੋਵੇਂ ਬੱਚੇ ਉਹ ਬਾਹਰ ਕੱਢੀ ਬੈਠਾ ਸੀ, ਜੋ ਕਿ ਪੂਰੇ ਹੋ ਚੁੱਕੇ।
ਇਹ ਜੀ ਮੇਰੀ ਭੂਆ ਦੇ ਪੋਤੇ ਨੇ ਜੀ ਦੋਨੇ।
ਅਤੇ ਇਹਨਾਂ ਨੂੰ ਕੱਲ੍ਹ ਜੀ ਕਿਤੇ ਇਹ ਸਕੂਲੋਂ ਆ ਕੇ ਮਤਲਬ 2-3 ਕੁ ਵਜੇ ਬਾਗੇ ਖੇਡਣ, 4 ਵਜੇ ਉਦੋਂ ਬਾਅਦ ਵਿੱਚ ਖੇਡਣ ਵਗ ਗਏ। ਜਦੋਂ ਜੀ ਉੱਥੇ ਕਿਤੇ ਮੀਂਹ ਮੂੰਹ ਪਿਆ ਵਾ ਤੀ ਕੱਲ੍ਹ, ਪਾਣੀ ਦੇ ਵਿੱਚ ਮਤਲਬ ਸਲਿੱਪ ਹੋ ਗਏ ਤੇ ਜਿਹੜਾ ਆਪਣਾ ਬਣਦਾ ਵੱਡਾ ਟੋਭਾ ਜੀ ਬਣਦੇ ਨੇ ਜਿਹੜੇ ਅੱਜ ਕੱਲ੍ਹ, ਉਹਦੇ ਵਿੱਚ ਸਲਿੱਪ ਹੋ ਕੇ ਜੀ ਮਤਲਬ ਉਹਨਾਂ ਦੀ ਉਹਦੇ ਕਰਕੇ ਮੌਤ ਹੋ ਗਈ ਉਹਨਾਂ ਦੋਨਾਂ ਦੀ।
ਤੇ ਉੱਥੇ ਮੌਕੇ ਤੇ ਕੋਈ ਬਚਾਉਣ
ਮੌਕੇ 'ਤੇ ਜੀ ਬੱਚੇ ਮਤਲਬ ਬਚਾਉਣ ਵਾਸਤੇ ਹੈਗੇ ਤੀ ਬੰਦੇ ਜੀ, ਮੌਕੇ 'ਤੇ ਨਹੀਂ ਕਰਿਆ ਉਹਨਾਂ ਨੇ ਉਪਰਾਲਾ, ਅਤੇ ਇੱਕ ਬੰਦੇ ਨੇ ਕਰਿਆ ਮੌਕੇ 'ਤੇ। ਚਲੋ ਉਦੋਂ ਨੂੰ ਜਦੋਂ ਉਹਨਾਂ ਦਾ ਬਸ ਮਤਲਬ ਡੈਥ ਹੋ ਚੁੱਕੀ ਸੀ ਜੀ।
ਕਿਸ ਤਰ੍ਹਾਂ ਘਰ ਦੇ ਹਾਲਾਤ ਨੇ?
ਘਰ ਦੇ ਹਾਲਾਤ ਤਾਂ ਗਰੀਬੀ ਹੈ ਬਹੁਤ ਜੀ, ਮਜ਼ਦੂਰੀ ਕਰਦੇ ਨੇ ਵਿਚਾਰੇ, ਬਹੁਤ ਉਹ ਨੇ ਖਰਾਬ ਹਾਲ।
ਮਾਮਲਾ ਬਰਨਾਲਾ ਜ਼ਿਲ੍ਹੇ ਦੇ ਤਪਾ ਕਸਬੇ ਦੇ ਅਧੀਨ ਪੈਂਦੇ ਪਿੰਡ ਦਰਾਕਾ ਦਾ ਹੈ, ਜਿੱਥੇ ਕਿ ਇਹ ਦਰਦਨਾਕ ਘਟਨਾ ਵਾਪਰੀ ਹੈ ਤੇ ਦੋਵੇਂ ਬੱਚਿਆਂ ਦੀਆਂ ਲਾਸ਼ਾਂ ਨੂੰ ਬਰਨਾਲਾ ਦੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ, ਜਿੱਥੇ ਕਿ ਪਿੰਡ ਦੀ ਸਰਪੰਚ ਦੇ ਪਤੀ ਨੇ ਜਾਣਕਾਰੀ ਦਿੱਤੀ ਹੈ ਕਿ ਪਿੰਡ 'ਚ ਛੱਪੜ ਦਾ ਕੰਮ ਚੱਲ ਰਿਹਾ ਸੀ ਤੇ ਛੱਪੜ ਦੇ ਵਿੱਚ ਪਾਣੀ ਤਾਂ ਨਹੀਂ ਸੀ, ਲੇਕਿਨ ਮੀਂਹ ਪੈ ਜਾਣ ਦੇ ਕਾਰਨ ਉਸ ਵਿੱਚ ਪਾਣੀ ਭਰ ਗਿਆ ਤੇ ਬੱਚਿਆਂ ਨੂੰ ਪਤਾ ਨਹੀਂ ਲੱਗਿਆ ਕਿ ਉਸ ਵਿੱਚ ਕਿੰਨਾ ਕੁ ਪਾਣੀ ਹੈ ਤੇ ਪੈਰ ਤਿਲਕਣ ਦੇ ਕਾਰਨ ਦੋਵੇਂ ਬੱਚੇ ਛੱਪੜ ਦੇ ਪਾਣੀ ਵਿੱਚ ਜਾ ਡਿੱਗੇ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ।
ਇਹ ਦੋ ਬੱਚੇ ਹੈ ਜੀ, ਇੱਕ ਤਾਂ 7 ਸਾਲ ਦਾ ਜੀ, ਇੱਕ 8 ਸਾਲ ਦਾ। ਇਹ ਮੇਰੇ ਪਿੰਡ ਦਰਾਕੇ ਦੇ ਵਿੱਚ ਛੱਪੜ ਸੀ ਜਿਹਦਾ, ਉਹਦਾ ਥਾਪਰ ਮਾਡਲ ਬਣ ਰਿਹਾ ਸੀਗਾ ਅਤੇ ਉਹਦਾ ਕੰਮ ਚੱਲੀ ਜਾਂਦਾ। ਇਹ ਬੱਚੇ ਨਾ ਰੂਟੀਨ 'ਚ ਹੀ ਕਈ ਬੱਚੇ ਉੱਥੇ ਆਲੇ ਦੁਆਲੇ ਘਰਾਂ ਦੇ ਖੇਡਣ ਚਲੇ ਜਾਂਦੇ ਸੀਗੇ। ਪਹਿਲਾਂ ਤਾਂ ਉਹ ਸੀਗਾ ਸੁੱਕਾ, ਕੱਲ੍ਹ ਮੀਂਹ ਪੈਣ ਦੇ ਕਾਰਨ ਬੱਚਿਆਂ ਨੂੰ ਪਤਾ ਨਹੀਂ ਸੀ ਪਾਣੀ ਦੀ ਮਾਤਰਾ ਕਿੰਨੀ ਆ, ਉਹਦੇ ਵਿੱਚ ਖੇਡਦੇ ਖੇਡਦੇ ਪੈਰ ਤਿਲਸ ਗਿਆ ਅਤੇ ਉਹਦੇ ਡੁੱਬਣ ਕਾਰਨ ਉਹਨਾਂ ਦੀ ਮੌਤ ਹੋ ਗਈ।
ਕਿਸ ਤਰ੍ਹਾਂ ਪਰਿਵਾਰ, ਕਿਸ ਪਰਿਵਾਰ ਤੋਂ ਸੀ, ਕਿਸ ਤਰ੍ਹਾਂ?
ਇਹ ਐਸੀ ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ। ਅਸੀਂ ਤਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਵਿੱਤੀ ਸਹਾਇਤਾ ਕੀਤੀ ਜਾਵੇ ਇਹਨਾਂ ਦੀ।
ਮੌਕੇ ਤੇ ਕੋਈ ਉੱਥੇ ਬਚਾਉਣ ਵਾਲਾ ਨਹੀਂ ਪਹੁੰਚਿਆ?
ਨਹੀਂ, ਮੌਕੇ 'ਤੇ ਕੋਈ ਹੈ ਨਹੀਂ ਸੀਗਾ, ਛੋਟੇ ਛੋਟੇ ਜਵਾਕ ਖੇਡਦੇ, ਉਹਨਾਂ ਨੇ ਰੌਲਾ ਪਾਇਆ ਅਤੇ ਬਾਅਦ 'ਚ ਫਿਰ ਆ ਕੇ ਨਾ ਮੁੰਡਿਆਂ ਨੇ ਕੱਢਿਆ ਬਾਹਰ ਆ ਕੇ।
ਘਟਨਾ ਬਾਰੇ ਤਪਾ ਦੇ ਡੀਐਸਪੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਪੁਲਿਸ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ 174 ਦੀ ਕਾਰਵਾਈ ਪੁਲਿਸ ਵੱਲੋਂ ਅਮਲ ਵਿੱਚ ਲਿਆਂਦੀ ਗਈ ਹੈ।
ਦੇਖੋ, ਕੱਲ 7 ਤਰੀਕ ਨੂੰ ਸ਼ਾਮੀ ਕਰੀਬ 4 ਕੁ ਵਜੇ ਇਹ ਦੋ ਭਰਾ, ਜਾਣੀ ਚਾਚੇ ਤਾਇਆਂ ਦੇ ਪੁੱਤ ਨੇ, ਸਤਨਾਮ ਸਿੰਘ ਦਾ ਬੇਟਾ ਲਵਦੀਪ ਸਿੰਘ ਤੇ ਗੁਰਪ੍ਰੀਤ ਦਾ ਬੇਟਾ ਨਵਦੀਪ ਸਿੰਘ, ਇਹ 8-9 ਸਾਲ ਦੇ ਨੇ ਦੋਨੇ ਭਰਾ। ਮਤਲਬ ਸਕੂਲ ਤੋਂ ਬਾਅਦ ਆ ਕੇ ਉਹ ਛੱਪੜ ਦੇ ਕੋਲ ਖੇਡਦੇ ਰਹਿੰਦੇ ਸੀਗੇ। ਇਹ ਛੱਪੜ ਪਹਿਲਾਂ ਸੁੱਕਾ ਹੋਇਆ ਸੀਗਾ ਤੇ ਕੱਲ ਜਿਹੜੀ ਉਹ ਬਾਰਿਸ਼ ਹੋਈ ਹੈ, ਉਸ ਬਾਰਿਸ਼ ਨਾਲ ਉਹਦੇ 'ਚ ਪਾਣੀ ਭਰ ਗਿਆ ਤੇ ਪਾਣੀ ਥੋੜ੍ਹਾ ਡੂੰਘਾ ਸੀਗਾ ਤੇ ਬੱਚੇ ਖੇਡਦੇ, ਇਹਨਾਂ ਨੂੰ ਪਤਾ ਨਹੀਂ ਲੱਗਾ ਤੇ ਉਹ ਖੇਡਦੇ ਖੇਡਦੇ ਬੱਚੇ ਜਿਹੜੇ ਪਾਣੀ 'ਚ ਡੁੱਬ ਗਏ ਤੇ ਜਦ ਨੂੰ ਪਤਾ ਲੱਗਿਆ ਤੇ ਉਹਨਾਂ ਦੀ ਬੋਡੀ ਕਢਵਾਈ ਗਈ ਤੇ ਉਹ ਮਤਲਬ ਨੋ ਮੋਰ, ਉਹ ਮਤਲਬ ਨਹੀਂ ਸੀ, ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿਨ੍ਹਾਂ ਨੂੰ ਅਸੀਂ ਮਤਲਬ ਮੋਰਚਰੀ ਵਿੱਚ ਬੋਡੀਆਂ ਰਖਵਾਤੀਆਂ ਸੀਗੀਆਂ ਤੇ ਉਹਨਾਂ ਦੇ ਫਾਦਰ ਦੇ ਬਿਆਨ ਤੇ 174 ਦੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਸਰ, ਉੱਥੇ ਕੋਈ ਬਚਾਅ ਦਾ ਵਾਸਤੇ ਕੋਈ ਹੈ ਨਹੀਂ ਸੀ ਨੇੜੇ ਕੋਈ ਲੋਕ ਜਿਹੜੇ ਬਚਾ ਸਕਣ?
ਹਾਂ, ਦੇਖੋ ਵੀ ਬਚਾਅ ਵਾਸਤੇ ਤਾਂ ਸੀਗਾ ਵੀ ਜਿਹੜੇ ਬੱਚੇ ਕੋਲੇ ਖੇਡਦੇ ਸੀ ਉਹਨਾਂ ਨੇ ਸ਼ੋਰ ਮਚਾਇਆ ਹੈ, ਪਰ ਸੁਣਨ 'ਚ ਤਾਂ ਆਇਆ ਵੀ ਉੱਥੇ ਬੰਦੇ ਕੋਈ ਤਾਸ਼ ਖੇਡਦੇ ਸੀ, ਉੱਠੇ ਆਟੇ ਨਹੀਂ।
ਦੱਸਦੀ ਏ ਕਿ ਦੋਵੇਂ ਬੱਚੇ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਤਾਲੁਕਾਤ ਰੱਖਦੇ ਸੀ ਤੇ ਹੁਣ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਏ ਤੇ ਪਿੰਡ ਦੇ ਲੋਕਾਂ ਵੱਲੋਂ ਗਰੀਬ ਪਰਿਵਾਰਾਂ ਦੀ ਮਦਦ ਕਰਨ ਦੇ ਲਈ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।